Harpreet Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਅੱਜ ਆਪਾਂ ਸਾਰੇ ਜਾਣਦੇ ਹਾਂ ਜੀ, ਅੱਜ ਦਿੱਲੀ ਦੇ ਦੰਗਲ ਦਾ ਜਿਹੜਾ ਨਤੀਜਾ ਵੈ ਉਹ ਰੁਝਾਨਾਂ ਦੇ ਵਿੱਚ ਸਿਸਟਮ ਦੇ ਹਿਸਾਬ ਦੇ ਨਾਲ ਬਿਲਕੁਲ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਆ ਗਿਆ ਵੈ ਜੀ। ਜੇਕਰ ਹੁਣ ਤੱਕ ਦੇ ਪ੍ਰੈਜ਼ੈਂਟ ਵਰਤਮਾਨ ਢੰਗ ਦੀ ਗੱਲ ਕਰੀਏ, ਟਾਈਮ ਦੀ ਗੱਲ ਕਰੀਏ, ਤਾਂ ਹੁਣ ਤੱਕ ਬੀਜੇਪੀ ਪ੍ਰਚੰਡ ਬਹੁਮਤ ਦੇ ਨਾਲ ਰੁਝਾਨਾਂ ਦੇ ਵਿੱਚ ਅੱਗੇ ਵਧ ਰਹੀ ਹੈ ਤੇ ਸਰਕਾਰ ਬਣਾਉਣ ਦੇ ਵੱਲ ਅਗਰਸਰ ਹੈ। ਜਿਹੜੀ ਕਿ ਦੋ ਟਾਈਮਾਂ ਤੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸੀ, ਉਹ ਆਪਣੇ ਬੇਸ ਤੋਂ ਬਹੁਤ ਜ਼ਿਆਦਾ ਥੱਲੇ ਜਾ ਚੁੱਕੀ ਹੈ ਤੇ ਜਿਹੜੇ ਦਿੱਗਜ ਚਿਹਰੇ ਸੀਗੇ ਉਹ ਵੀ ਕਿਤੇ ਨਾ ਕਿਤੇ ਹਜੇ ਜਿਹੜੇ ਰੁਝਾਨ ਨੇ ਉਹਨਾਂ ਦੇ ਵਿੱਚ ਪਿੱਛੇ ਜਾ ਰਹੇ ਨੇ। ਜਿੱਥੇ ਇਹ ਨਤੀਜਿਆਂ ਨੂੰ ਲੈ ਕੇ ਦਿੱਲੀ ਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦਾ ਮਾਹੌਲ ਹੈ, ਉੱਥੇ ਸਾਡੇ ਪੰਜਾਬ ਦੇ ਵਿੱਚ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਹੈ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਦਿੱਲੀ ਦੇ ਵਿੱਚ ਸਤਾਈ ਸਾਲਾਂ ਦਾ ਜਿਹੜਾ ਸੋਕਾ ਵਾ ਉਹ ਖਤਮ ਹੋਣ ਜਾ ਰਿਹਾ ਹੈ। ਉਸੇ ਲੜੀ ਤਹਿਤ ਜਿੱਥੇ ਅੱਜ ਸਾਡੀ A V eighteen the coverage ਹੈ, ਖੰਨੇ ਸ਼ਹਿਰ ਦੇ ਵਿੱਚ ਆਪਣੇ ਦੇ ਵਿੱਚ ਸਾਡੇ ਜਿਹੜੇ ਸੀਨੀਅਰ ਬੀਜੇਪੀ ਦੇ ਲੀਡਰ ਨੇ ਅਨਿਲ ਦੱਤ ਫੱਲੀ ਸਾਹਿਬ ਦੀ ਰਿਹਾਇਸ਼ ਤੇ ਪਹੁੰਚੇ ਆ। ਆਓ ਉਹਨਾਂ ਤੋਂ ਜਾਣਦੇ ਆ ਕਿ ਜੋ ਦਿੱਲੀ ਦੇ ਹੁਣ ਤੱਕ ਦੇ ਰੁਝਾਨ ਨੇ ਉਹਨਾਂ ਦੇ ਹਿਸਾਬ ਦੇ ਨਾਲ ਦਿੱਲੀ ਹੈ ਜਿਹੜਾ ਕੀ ਬੀਜੇਪੀ ਦੁਆਰਾ ਫਤਿਹ ਕੀਤਾ ਜਾ ਚੁੱਕਿਆ ਵੈ ਤੇ ਕੀ ਇਹਦੇ ਇੰਪੈਕਟ ਪੈ ਸਕਦੇ ਨੇ। ਗੱਲ ਕਰਦੇ ਆ ਸਾਡੇ ਖੰਨੇ ਦੇ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ ਤੇ ਸੀਨੀਅਰ ਬੀਜੇਪੀ ਲੀਡਰ ਅਨਿਲ ਦੱਤ ਫੱਲੀ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਤੇ ਵਧਾਈਆਂ ਹੁਣ ਤੱਕ ਦੇ ਰੁਝਾਨ ਦੇ ਲਈ।
ਬਹੁਤ ਬਹੁਤ ਤੁਹਾਡਾ ਜੀ ਕਿ ਤੁਸੀਂ ਸਭ ਤੋਂ ਪਹਿਲਾਂ ਰੁਝਾਨ ਦੇ ਟਾਈਮ ਇਹ ਮੈਨੂੰ ਮੌਕਾ ਦਿੱਤਾ ਹੈ ਲੋਕਾਂ ਦਾ, ਦਿੱਲੀ ਦੇ ਲੋਕਾਂ ਦਾ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮਿਹਨਤੀ ਦਿੱਲੀ ਦੇ ਵਰਕਰ ਨੇ, ਉਹਨਾਂ ਦਾ ਧੰਨਵਾਦ ਕਰਨ ਦਾ। ਮੈਂ ਸਭ ਦਾ, ਜਿਹੜੇ ਵੀ ਮੇਰੇ ਦਰਸ਼ਕ ਨੇ, ਸਭ ਨੂੰ ਮੈਂ ਜੈ ਸ਼੍ਰੀ ਰਾਮ ਤੇ ਸਤਿ ਸ੍ਰੀ ਅਕਾਲ, ਸਭ ਦਾ ਮੈਂ ਧੰਨਵਾਦ ਕਰਦਾ।
Thank you ਫੱਲੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਲਈ। ਫੱਲੀ ਸਾਹਿਬ, ਆਪਾਂ ਦੇਖਿਆ ਵਾ ਕਿ ਦਿੱਲੀ ਦੀ ਜਿਹੜੀ ਸਿਆਸਤ ਹੈ ਤੇ ਪੰਜਾਬ ਦੀ ਜਿਹੜੀ ਸਿਆਸਤ ਹੈ ਕਿਤੇ ਨਾ ਕਿਤੇ ਇੰਟਰਕਨੈਕਟਡ ਹੈ ਜੀ। ਤਾਂ ਹੁਣ ਜਦੋਂ ਆਪ ਦਾ ਜੋ ਹੁਣ ਤੱਕ ਦੇ ਰੁਝਾਨ ਨੇ ਉਸ ਹਿਸਾਬ ਨਾਲ ਸਰਕਾਰ ਦੂਰ ਦੂਰ ਤੱਕ ਬਣਾਉਂਦੀ ਉਹ ਨਹੀਂ ਦਿਖਦੀ ਹੈਗੀ, ਤੇ ਜੇਕਰ ਉੱਥੇ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਸਰ ਆਉਣ ਵਾਲੇ ਟਾਈਮ ਦੇ ਵਿੱਚ ਦਿੱਲੀ ਦਾ ਫਿਊਚਰ ਕੀ ਹੋਊਗਾ ਤੇ ਉਹਦਾ ਇੰਪੈਕਟ ਪੰਜਾਬ ਦੇ ਉੱਤੇ ਕੀ ਪੈ ਸਕਦਾ?
ਸਭ ਤੋਂ ਪਹਿਲਾਂ ਤਾਂ ਤੁਸੀਂ ਸਾਰੇ ਬੰਦਿਆਂ ਨੇ ਇਹ ਦੇਖਿਆ ਕਿ ਦਿੱਲੀ ਦੇ ਵਿੱਚ ਤਕਰੀਬਨ ਪੰਤਾਲੀ ਛਿਆਲੀ ਸੀਟਾਂ ਦੇ ਉੱਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਮੋਦੀ ਸਾਹਿਬ, ਯੋਗੀ ਸਾਹਿਬ ਜਾਂ ਸਾਡੀ ਬੀਜੇਪੀ ਦੀ ਨੱਡਾ ਸਾਹਿਬ ਸਾਡੇ ਪ੍ਰਧਾਨ, ਹੋਰ ਜਿਹੜੀ ਸਾਡੀ ਟੋਟਲ ਜਿਹੜੀ ਟੀਮ ਹੈ ਇੰਡੀਆ ਦੀ, ਭਾਰਤ ਦੀ ਜਿਹੜੀ ਹੈਗੀ ਸਾਰੀ ਟੀਮ, ਜਿਹਨੇ ਮਿਹਨਤ ਕਰਕੇ ਦਿੱਲੀ ਨੂੰ ਫਤਿਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਮੇਰੇ ਖਿਆਲ ਫਤਿਹ ਕਰ ਲਿਆ, ਕਿਉਂਕਿ ਪੰਤਾਲੀ ਸੀਟਾਂ ਦੇ ਜਿਹੜੇ ਰੁਝਾਨ ਆਏ ਆ ਉਹ ਤਕਰੀਬਨ ਕਾਫੀ ਵੋਟਾਂ ਤੋਂ ਸਾਰੇ ਬੰਦੇ ਅੱਗੇ ਹੈ। ਔਰ ਅੱਜ ਇੱਕ ਅੱਜ ਇਹ ਜਿਹੜਾ ਮਾਹੌਲ ਹੈ ਦਿੱਲੀ ਦਾ, ਇਹ ਦਰਸਾ ਰਿਹਾ ਹੈ ਕਿ ਕੱਟੜ ਇਮਾਨਦਾਰ ਮੋਦੀ ਸਾਹਿਬ ਨੇ, ਕੱਟੜ ਜਿਹੜਾ ਬੰਦਾ ਆਪਣੇ ਆਪ ਨੂੰ ਇਮਾਨ ਬਈ ਇਮਾਨਦਾਰ ਕਹਿੰਦਾ ਸੀ, ਉਹ ਕੱਟੜ ਬੇਈਮਾਨ ਬਣਿਆ ਜਿਹੜਾ ਪੂਰਾ, ਉਹਦੇ ਤੇ ਜਿੱਤ ਪਾਈ ਹੈ। ਔਰ ਇਹ ਲੋਕ ਜਿਹੜੀ ਜਿੱਤ ਹੈ, ਇਹ ਦਿੱਲੀ ਦੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ, ਭਾਰਤ ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਹੈ।
ਬਹੁਤ ਵਧੀਆ ਫੱਲੀ ਸਾਹਿਬ ਨੇ ਗੱਲ ਕਹੀ ਹੈ ਕਿ ਲੋਕਾਂ ਨੇ ਮੋਦੀ ਸਾਹਿਬ ਦੀਆਂ ਨੀਤੀਆਂ ਤੇ ਤੇ ਮੋਦੀ ਸਾਹਿਬ ਦੇ ਵਿਜ਼ਨ ਦੇ ਉੱਤੇ ਆਪਣਾ ਜਿਹੜਾ ਵਿਸ਼ਵਾਸ ਜਤਾਉਂਦੇ ਹੋਏ ਭਾਰਤੀ ਜਨਤਾ ਪਾਰਟੀ ਨੂੰ ਇੱਕ ਪ੍ਰਚੰਡ ਬਹੁਮਤ ਵੱਲ ਲੈ ਕੇ ਗਏ ਨੇ। ਫੱਲੀ ਸਾਹਿਬ, ਆਪਾਂ ਦੇਖਿਆ ਹੋਇਆ ਕਿ ਪਿਛਲੇ ਕੁਝ ਸਮੇਂ ਤੋਂ ਸਿਆਸਤ ਦਾ ਜਿਹੜਾ ਸਿਨਾਰੀਓ ਹੈ ਉਹ ਚੇਂਜ ਹੁੰਦਾ ਜਾ ਰਿਹਾ ਹੈ। ਲੋਕ ਡਿਵੈਲਪਮੈਂਟ ਦੀ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਮੁਫਤ ਦੀਆਂ ਰੇਹੜੀਆਂ ਦੇ ਵੱਲ ਜ਼ਿਆਦਾ ਆਕਰਸ਼ਿਤ ਹੁੰਦੇ ਜਾਂਦੇ ਨੇ, ਜਿਹੜਾ ਕਿ ਆਪਾਂ ਦੇਖਦੇ ਹਾਂ ਕਿ ਪਿਛਲੇ ਪੰਜ, ਦਸ, ਪੰਦਰਾਂ ਸਾਲਾਂ ਤੋਂ ਇਹ ਚੀਜ਼ ਰੈਗੂਲਰ ਚੱਲੀ ਆ ਰਹੀ ਹੈ। ਤਾਂ ਸਰ, ਤੁਹਾਡੇ ਹਿਸਾਬ ਦੇ ਨਾਲ ਵਿਕਾਸ ਦੇ ਰੋਡ ਮੈਪ ਨੂੰ ਚੁਣਨ ਦੀ ਜਗ੍ਹਾ ਦੇ ਉੱਤੇ ਜਦ ਲੋਕ ਮੁਫਤ ਵੱਲ ਜਾਂਦੇ ਨੇ, ਤਾਂ ਕੀ ਦਿੱਲੀ ਦੇ ਵਿੱਚ ਮੁਫਤ ਦੀਆਂ ਰੇਹੜੀਆਂ ਤੇ ਵਿਕਾਸ ਦੇ ਵਿੱਚੋਂ ਲੋਕਾਂ ਨੇ ਵਿਕਾਸ ਨੂੰ ਤਰਜੀਹ ਦਿੱਤੀ ਜੀ?
ਦੇਖੋ, ਜਿੱਥੇ ਤੱਕ ਤਾਂ ਜਿਹੜੀ ਮੁਫਤ ਦੀ ਰੇਵੜੀਆਂ ਆਪਾਂ ਕਹਿੰਦੇ ਹਾਂ, ਦੇਖੋ ਕਈ ਲੋਕ ਵਾਕਈ ਜ਼ਰੂਰਤਮੰਦ ਹੁੰਦੇ ਆ ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਲੇਕਿਨ ਜਿਹੜੇ ਰਾਜਨੀਤਿਕ ਬੰਦੇ ਆ ਉਹਨਾਂ ਨੇ ਦੂਜੇ ਲੋਕਾਂ ਨੂੰ ਵੀ ਜਿਨ੍ਹਾਂ ਨੂੰ ਨਹੀਂ ਵੀ ਲੋੜ, ਜਿਨ੍ਹਾਂ ਦੇ ਘਰ ਭਰੇ ਹੋਏ, ਉਹਨਾਂ ਨੂੰ ਵੀ ਦੇ ਦੇ ਕੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਔਰ ਪਿਛਲੇ ਪੰਜ ਸੱਤ ਸਾਲ ਦੇ ਵਿੱਚ ਕਾਮਯਾਬੀ ਹੋਏ ਆਪਣੇ ਕੁਝ ਪਾਰਟੀਆਂ। ਪੰਜਾਬ ਦੇ ਅੰਦਰ ਵੀ ਇੱਕ ਬੜੀ ਵੱਡੀ ਜਿੱਤ ਮਿਲੀ ਪਾਰਟੀ ਨੂੰ। ਲੇਕਿਨ ਹੁਣ ਲੋਕ ਇਸ ਗੱਲ ਨੂੰ ਸਮਝਣ ਲੱਗ ਗਏ ਕਿ ਜਿਹੜੀ ਮੁਫਤ ਦੀ ਰਿਓੜੀ ਹੈ ਉਹ ਸਾਡੇ ਜੇਬ ਦੇ ਵਿੱਚੋਂ ਹੀ ਨਿਕਲਦੀ ਹੈ।
ਬਿਲਕੁਲ।
ਜੇ ਤੁਸੀਂ ਕਹੋ ਕਿ ਬਾਹਰੋਂ ਕੋਈ ਬਾਹਰੋਂ ਆਉਂਦਾ ਪੈਸਾ, ਆਕਾਸ਼ ਤੋਂ ਆਉਂਦਾ ਜਾਂ ਬੇਰੀ ਤੇ ਲੱਗਦਾ, ਉਹ ਨਹੀਂ, ਇਹ ਸਾਡੀ ਜੇਬ ਦੇ ਵਿੱਚੋਂ ਲੈ ਕੇ ਸਾਨੂੰ ਮੋੜ ਕੇ ਸਾਨੂੰ ਦੇ ਦਿੱਤਾ ਜਾਂਦਾ। ਹੁਣ ਲੋਕ ਹੁਣ ਇਹ ਸੋਚਦੇ ਵੀ ਡਿਵੈਲਪਮੈਂਟ ਜਿਹੜੀ ਹੈਗੀ ਹੈ ਅਸੀਂ ਉਹਨੂੰ ਤਰਜੀਹ ਦਿੱਤੀ ਹੈ। ਦਿੱਲੀ ਦੇ ਵਿੱਚ ਦਸ ਸਾਲ ਬਾਰਾਂ ਸਾਲ ਤੋਂ ਆਮ ਆਦਮੀ ਪਾਰਟੀ ਸੀ ਜਿਹਨੇ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜ਼ੀਰੋ ਕੰਮ ਕੀਤਾ। ਔਰ ਤੁਸੀਂ ਦੇਖੋ ਸ਼ਰਾਬ ਨੂੰ ਬੜੀ ਤਰਜੀਹ ਦਿੱਤੀ। ਮੈਂ ਹੁਣ ਟੀ ਵੀ 'ਤੇ ਸੁਣ ਰਿਹਾ ਸੀ, ਇੱਕ ਬੰਦਾ ਹਮੇਸ਼ਾ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦਾ ਰਿਹਾ, ਉਹਨੇ ਐਤਕੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਹੈ। ਟੀ ਵੀ 'ਤੇ ਬੜੀ ਵੱਡੀ ਖਬਰ ਚੱਲ ਰਹੀ ਹੈ ਕਿ ਇੱਕ ਨਾਲ ਇੱਕ ਬੋਤਲ ਫ੍ਰੀ ਕਰਕੇ ਕੇਜਰੀਵਾਲ ਨੇ ਉਸ ਬੰਦੇ ਨੂੰ ਬਹੁਤ ਦੁਖੀ ਕੀਤਾ। ਉਹਦਾ ਇੱਕ ਮੁੰਡਾ ਸੀ ਜਿਹੜਾ ਪਹਿਲਾਂ ਇੱਕ ਬੋਤਲ ਪੀਂਦਾ ਸੀ, ਵੀ ਇੱਕ ਨਾਲ ਇੱਕ ਦੋ ਪੀ ਕੇ ਅੱਜ ਉਹ ਮਰ ਚੁੱਕਿਆ। ਅਤੇ ਇਹੋ ਜਿਹੇ ਕਈ ਘਰ ਨੇ ਜਿਹੜੇ ਕਿ ਉਹ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਆਪਣੀਆਂ ਜਿਹੜੀਆਂ ਆਹ ਮੁਫਤ ਵੰਡੀ ਰੇੜੀਆਂ ਰੇਹੜੀਆਂ ਵਾਲੀ ਜਿਹੜੀ ਆ ਬਹੁਤ ਘਰਾਂ ਨੂੰ, ਹਜ਼ਾਰਾਂ ਘਰਾਂ ਨੂੰ ਨੁਕਸਾਨ ਪਹੁੰਚਾਇਆ। ਔਰ ਅੱਜ ਲੋਕ ਡਿਵੈਲਪਮੈਂਟ ਕੰਨੀ ਤੁਰ ਕੇ ਔਰ ਇਸ ਚੀਜ਼ ਨੂੰ ਨਕਾਰ ਕੇ ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਦਿੱਲੀ ਦੇ ਵਿੱਚ ਬਣਾਈ ਹੈ। ਔਰ ਅੱਜ ਤੋਂ ਬਾਅਦ ਜਿਹੜੀ ਹੈ ਜਿਹੜੀ ਡਿਵੈਲਪਮੈਂਟ ਦਿੱਲੀ ਦੇ ਵਿੱਚ ਸ਼ੁਰੂ ਹੋਊਗੀ ਔਰ ਮੇਰੇ ਖਿਆਲ ਆਉਣ ਪੰਜਾਹ ਸੌ ਸਾਲ ਤੱਕ ਜਿਹੜੀ ਭਾਰਤ ਭਾਰਤੀ ਜਨਤਾ ਪਾਰਟੀ ਹੈ, ਹੁਣ ਜਿੱਦਾਂ ਦੀਆਂ ਮੋਦੀ ਸਾਹਿਬ ਦੀਆਂ, ਜੋਗੀ ਸਾਹਿਬ ਦੀਆਂ ਜਾਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੇ, ਸਾਡੇ ਨੱਡਾ ਸਾਹਿਬ ਦੀ ਨੀਤੀ ਹੈ, ਜੋ ਵੀ ਨੀਤੀਆਂ ਬਣਾਈਆਂ ਪਾਰਟੀ ਨੇ, ਪੰਜਾਹ ਸੌ ਸਾਲ ਤੱਕ ਤਾਂ ਮੇਰੇ ਖਿਆਲ ਲੱਗਦਾ ਵੀ ਹੁਣ ਜਿਹੜੀ ਦੇਸ਼ ਦੇ ਵਿੱਚੋਂ ਅਤੇ ਦਿੱਲੀ ਦੀ ਕੈਪੀਟਲ ਦੇ ਵਿੱਚੋਂ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਕਦੀ ਹਾਰੂਗੀ ਨਹੀਂ।
ਬਹੁਤ ਜ਼ਿਆਦਾ ਕੌਨਫੀਡੈਂਟ ਨੇ ਜੀ ਉਹ ਮੋਦੀ ਸਾਹਿਬ ਦੀਆਂ ਨੀਤੀਆਂ ਨੂੰ ਲੈ ਕੇ, ਵਿਕਾਸ ਦੇ ਰੋਡ ਮੈਪ ਨੂੰ ਲੈ ਕੇ, ਤੇ ਜਿਹੜੀ ਆਪਾਂ ਕਿਤੇ ਨਾ ਕਿਤੇ ਕਹੀਏ ਕਿ ਮੁਫਤ ਵਾਕਈ ਜ਼ਰੂਰਤਮੰਦਾਂ ਲਈ ਸਰਕਾਰ ਹੈ ਜਿਹੜੀ ਨੀਤੀਆਂ ਬਣਾਉਂਦੀ ਹੈ, ਬਟ ਕਿਤੇ ਨਾ ਕਿਤੇ ਉਹਨਾਂ ਦੀ ਮਿਸਯੂਜ਼ ਹੁੰਦੀ ਹੈ, ਦੁਰਵਰਤੋਂ ਹੁੰਦੀ ਹੈ, ਤੇ ਉਹੀ ਚੀਜ਼ ਦਾ ਜਿਹੜਾ ਖਾਮਿਆਜਾ ਵਾ ਹੋ ਸਕਦਾ ਵਾ ਕਿ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਵੇ। ਸਰ, ਲਾਸਟ ਦੇ ਵਿੱਚ ਜਿਹੜੇ ਵੱਡੇ ਵੱਡੇ ਦਿੱਗਜ ਸੀ ਸਰ, ਬਿੱਗ ਸ਼ਾਟਸ ਸੀ, ਉਹ ਵੀ ਆਪਣੀਆਂ ਆਪਣੀਆਂ ਸੀਟਾਂ ਹਜੇ ਤੱਕ ਬਚਾਉਣ ਦੇ ਵਿੱਚ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ। ਤੁਹਾਡੇ ਹਿਸਾਬ ਦੇ ਨਾਲ ਇਹ ਜਿਹੜੇ ਵੱਡੇ ਬਿੱਗ ਸ਼ਾਟਸ ਦੀ ਹਾਰ ਹੈ, ਇਹਨਾਂ ਦਾ ਬੇਸਿਕ ਕਾਰਨ ਕੀ ਬਣਿਆ ਸਰ?
ਦੇਖੋ, ਝੂਠ ਸਭ ਤੋਂ ਵੱਡੀ ਗੱਲ ਝੂਠ। ਜਿੰਨੇ ਵੀ ਦਿੱਗਜ ਨੇਤਾ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਝੂਠ ਬੋਲਿਆ ਹੁਣ ਤੱਕ, ਔਰ ਝੂਠ ਬੋਲ ਕੇ ਲੋਕਾਂ ਨੂੰ ਆਪਣੇ ਘਰ ਭਰੇ, ਸ਼ੀਸ਼ ਮਹਿਲ ਬਣਾਏ, ਸ਼ਰਾਬ ਦੇ ਨਾਂ 'ਤੇ ਹਜ਼ਾਰਾਂ ਕਰੋੜਾਂ ਰੁਪਏ ਦੀ ਠੱਗੀ ਕੀਤੀ, ਸਕੂਲਾਂ ਦੇ ਨਾਂ 'ਤੇ ਠੱਗੀ ਕੀਤੀ, ਡਿਵੈਲਪਮੈਂਟ ਦੇ ਨਾਂ 'ਤੇ ਠੱਗੀ ਕੀਤੀ, ਔਰ ਦਿੱਲੀ ਦੇ ਵਿੱਚ ਕੁਛ ਨਹੀਂ ਕੀਤਾ। ਔਰ ਉਹ ਜਿਹੜਾ ਝੂਠ ਆ, ਕਿਸੇ ਟਾਈਮ ਕਦੀ ਕਿਸੇ ਹੱਦ ਤੱਕ ਉਹ ਲੋਕ ਆਪਣਾ ਵਿਸ਼ਵਾਸ ਕਰ ਲੈਂਦੇ ਆ, ਅੰਤ ਦੇ ਵਿੱਚ ਜਿਹੜੀ ਝੂਠ ਦੀ ਆ ਉਹ ਹਾਰ ਹੁੰਦੀ ਹੈ। ਤੁਸੀਂ ਇੱਕ ਵਾਰੀ ਸੁਣਿਆ ਵੀ ਹਰ ਬੰਦਾ ਝੂਠ ਬੋਲੇ, ਸ਼ੇਰ ਆ ਗਿਆ, ਸ਼ੇਰ ਆ ਗਿਆ। ਇੱਕ ਵਾਰ ਸੱਚੋ ਸ਼ੇਰ ਆ ਗਿਆ ਤਾਂ ਕਿਸੇ ਨੇ ਮੰਨਿਆ ਨਹੀਂ। ਉਹ ਕੰਮ ਹੈ ਵੀ ਝੂਠ ਨੂੰ ਲੋਕ ਨਕਾਰਨ ਲੱਗ ਗਏ। ਹੁਣ ਲੋਕਾਂ ਨੂੰ ਅਸਲੀਅਤ ਇਹ ਹੈ ਕਿ ਲੋਕ ਆਪਣੀ ਜਿਹੜੀ ਹੈਗੀ ਹੈ ਤਰੱਕੀ ਵੱਲ ਜਾਣ ਲੱਗ ਗਏ। ਜਿਵੇਂ ਮੋਦੀ ਸਾਹਿਬ ਨੇ ਦੇਸ਼ ਦਾ ਨਾਂ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ, ਅੱਜ ਦੁਨੀਆ ਦੇ ਜਿਹੜੇ ਕੰਟਰੀ ਨੇ ਜਾਂ ਬੜੇ ਬੜੇ ਕੰਟਰੀ ਨੇ, ਉਹ ਹਿੰਦੁਸਤਾਨ ਦੀ ਕਦਰ ਕਰਦੇ ਨੇ ਔਰ ਮੋਦੀ ਸਾਹਿਬ ਦੀ ਪਾਲਿਸੀਆਂ ਨੂੰ ਮੰਨ ਕੇ ਉਹਨਾਂ ਦੇ ਫੈਨ ਨੇ, ਚਾਹੇ ਪਾਕਿਸਤਾਨ ਹੈ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਕੈਨੇਡਾ। ਅੱਜ ਮੋਦੀ ਸਾਹਿਬ ਨੇ ਦੁਨੀਆ ਦੇ ਵਿੱਚ ਭਾਰਤ ਦਾ ਜਿਹੜਾ ਨਾਂ ਹੈ ਚਮਕਾਇਆ। ਇਹ ਬਹੁਤ ਵੱਡਾ ਕਾਰਨ ਹੈ ਕਿ ਜਿਹੜੀ ਦਿੱਲੀ ਦੇ ਅੰਦਰ ਜਾਂ ਹਿੰਦੁਸਤਾਨ ਦੇ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਜਿਵੇਂ ਮਹਾਰਾਸ਼ਟਰ, ਹਰਿਆਣਾ, ਰਾਜਸਥਾਨ, ਐਮ ਪੀ, ਹਾਂਜੀ, ਹਰ ਜਗ੍ਹਾ ਜਿਹੜੀ ਜਿੱਤ ਹੋਈ ਹੈ, ਇਹ ਸਾਰੀ ਜਿਹੜੀ ਹੈਗੀ ਹੈ ਸਾਡੇ ਭਾਰਤੀ ਜਨਤਾ ਪਾਰਟੀ ਦੀ ਇੱਕ ਬਹੁਤ ਵੱਡੀ ਪਾਲਿਸੀ ਹੈ ਔਰ ਉਹਦੇ ਵਿੱਚ ਇਹਨਾਂ ਦੀ ਇੱਕ ਇਹਨਾਂ ਨੇ ਸੇਵਾ ਦਾ ਮੌਕਾ। ਇਹ ਰਾਜਨੀਤੀ ਨਹੀਂ ਕਰਦੇ, ਮਤਲਬ ਸੇਵਾ ਕਰਦੇ ਨੇ। ਅਸਲ ਦੇ ਵਿੱਚ ਜਿਹੜੀ ਸੇਵਾ ਹੈ ਉਹ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਔਰ ਸਾਡੀ ਜਿਹੜੀ ਟੀਮ ਹੈ ਮੋਦੀ ਸਾਹਿਬ ਦੀ, ਉਹ ਕਰ ਰਹੀ ਹੈ।
Thank you very much ਜੀ। ਬਹੁਤ ਵਧੀਆ ਫੱਲੀ ਸਾਹਿਬ ਨੇ ਅੱਜ ਦੀ ਜਿਹੜੀ ਜਿੱਤ ਹੈ, ਕਾਫੀ ਉਤਸ਼ਾਹਿਤ ਨੇ ਜੀ ਉਹ ਚੀਜ਼ ਨੂੰ ਲੈ ਕੇ, ਕਿਉਂਕਿ ਰੁਝਾਨਾਂ ਦੇ ਹਿਸਾਬ ਨਾਲ ਹੁਣ ਤੱਕ ਹੈ ਜਿਹੜੀ ਜਿੱਤ ਬਹੁਤ ਨਜ਼ਦੀਕ ਲੱਗ ਰਹੀ ਹੈ। ਉਸੇ ਸਾਡੇ ਨਾਲ ਇਸ ਟਾਈਮ ਸਾਡੇ ਸ਼ਹਿਰ ਦੇ ਵਿਖਿਆਤ ਪੱਤਰਕਾਰ ਤੇ ਬੀਜੇਪੀ ਦੇ ਸੀਨੀਅਰ ਜਿਹੜੇ ਮੈਂਬਰ ਸਾਹਿਬਾਨ ਨੇ ਰਾਜਕੁਮਾਰ ਮੈਂਡੋ ਜੀ, ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਮੈਂਡੋ ਸਾਹਿਬ, ਪਹਿਲਾਂ ਤਾਂ welcome ਸਾਡੇ ਚੈਨਲ ਤੇ, ਤੇ ਦਿੱਲੀ ਨੂੰ ਫਤਿਹ ਕਰਨ ਦੇ ਬਿਲਕੁਲ ਨਜ਼ਦੀਕ ਜਾਣ ਦੀਆਂ ਬਹੁਤ ਬਹੁਤ ਮੁਬਾਰਕਾਂ। ਸਰ, ਅੱਜ ਦੀ ਜਿਹੜੀ ਦਿੱਲੀ ਦੇ ਵਿੱਚ ਬੀਜੇਪੀ ਦੀ ਪ੍ਰਚੰਡ ਜਿੱਤ ਵੱਲ ਨੂੰ ਵੱਧ ਰਹੀ ਜਿਹੜੇ ਉਹਨਾਂ ਦੇ ਕਦਮ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਿੱਕੀ ਜੀ ਵਡੇਰਾ ਜੀ ਨੂੰ ਜੈ ਸ਼੍ਰੀ ਰਾਮ, ਫੱਲੀ ਜੀ ਨੂੰ ਜੈ ਸ਼੍ਰੀ ਰਾਮ, ਸਾਡੇ ਮੋਦੀ ਜੀ ਨੂੰ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ ਦਿੱਲੀ ਦੇ ਉਹਨਾਂ ਵੋਟਰਾਂ ਨੂੰ ਜਿਨ੍ਹਾਂ ਨੇ ਅੱਜ ਭਾਜਪਾ ਨੂੰ ਮੁਕਾਮ ਤੇ ਖੜਾ ਕਰਤਾ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਤੁਸੀਂ ਗੱਲ ਕੀਤੀ ਹੈ ਕਿ ਦਿੱਲੀ ਦੀ ਜਿੱਤ, ਇਹ ਦਿੱਲੀ ਦੀ ਜਿੱਤ ਨਹੀਂ ਹੈ, ਪੂਰੇ ਹਿੰਦੁਸਤਾਨ ਦੀ ਜਿੱਤ ਹੈ। ਕਿਉਂਕਿ ਅੱਜ ਤੁਸੀਂ ਹਾਲਾਤ ਦੇਖੋ ਕਿ ਕੀ ਹੋ ਚੁੱਕੇ ਨੇ ਕਿ ਕਾਂਗਰਸ ਜਿਹੜੀ ਹੈ ਨਾਮੋ ਨਿਸ਼ਾਨ ਮਿਟ ਚੁੱਕਿਆ ਕਾਂਗਰਸ ਦਾ। ਆਮ ਆਦਮੀ ਪਾਰਟੀ ਉੱਭਰ ਕੇ ਸਾਹਮਣੇ ਆਈ ਸੀ। ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੇ ਬੜੇ ਬੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਦੋ ਦੋ ਹਜ਼ਾਰ ਰੁਪਏ ਦੀਆਂ ਗੱਲਾਂ ਕੀਤੀਆਂ, ਹੋਰ ਬਹੁਤ ਕੁਝ ਕੀਤਾ, ਲੇਕਿਨ ਹਾਲਾਤ ਕੀ ਹੋਏ ਨੇ? ਲੋਕੀ ਫਰੀ ਦਾ ਮਾਲ ਨਹੀਂ ਭਾਲਦੇ, ਲੋਕੀ ਭਾਲਦੇ ਨੇ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਲੋਕੀ ਭਾਲਦੇ ਨੇ ਕਿ ਹਿੰਦੁਸਤਾਨ ਦੇ ਵਿੱਚੋਂ ਨਸ਼ਾ ਖਤਮ ਹੋਵੇ। ਇਹਨਾਂ ਨੇ ਵਾਅਦੇ ਕੀਤੇ ਸੀ। ਅੱਜ ਹਾਲਾਤ ਦੇਖੋ ਦਿੱਲੀ ਦੇ ਵਿੱਚ ਕੀ ਹੋਏ ਹੋਏ ਨੇ।
ਪੀਣ ਵਾਲੇ ਪਾਣੀ ਦੀਆਂ ਗੱਲਾਂ ਕਰ ਰਹੇ ਸੀ, ਨਹੀਂ ਮਿਲਿਆ। ਸਕੂਲਾਂ ਦੀਆਂ ਗੱਲਾਂ ਕੀਤੀਆਂ ਕਿ ਸਕੂਲ ਬੜੇ ਮਹਿਕਮੇ ਦੇ ਉੱਪਰ ਚਲਾਏ ਜਾ ਰਹੇ ਨੇ, ਸਕੂਲ ਵੀ ਨਹੀਂ ਚੱਲ ਰਹੇ। ਦਵਾਈਆਂ ਦੀ ਗੱਲ ਕੀਤੀ, ਪੈਸੇ ਦੇਣ ਦੀ ਗੱਲ ਕੀਤੀ, ਕੁਛ ਵੀ ਨਹੀਂ ਹੋ ਰਿਹਾ। ਇਹ ਝੂਠ ਦਾ ਪੁਲੰਦਾ। ਆਪਾਂ ਕਹਿੰਦੇ ਕਿ ਲੱਕੜ ਦਾ ਮੁੰਡਾ ਦੇਤਾ ਬੋਲ ਬੋਲ ਕੇ, ਕਿੰਨਾ ਚਿਰ ਲਵਾਂਗੇ ਜੀ ਆਪਾਂ? ਮੁੰਡਾ ਤਾਂ ਅਸਲੀ ਚਾਹੀਦਾ, ਹਰ ਮਾਂ ਨੂੰ ਮੁੰਡਾ, ਹਰ ਪਿਓ ਨੂੰ ਮੁੰਡਾ ਅਸਲੀ ਚਾਹੀਦਾ, ਲੇਕਿਨ ਜਿਹੜੇ ਅਸਲੀ ਬੱਚੇ ਨੇ ਉਹ ਵੀ ਮਰਦੇ ਜਾ ਰਹੇ ਨੇ। ਸੋ ਇਸ ਵਾਰ ਜੋ ਨਕਾਰਤਾ ਇਹਨੂੰ ਮਿਲੀ ਹੈ ਆਮ ਆਦਮੀ ਪਾਰਟੀ ਨੂੰ, ਆਉਣ ਵਾਲੇ ਹਾਲਾਤ ਇਹ ਹੋਣਗੇ ਕਿ ਆਮ ਆਦਮੀ ਪਾਰਟੀ ਟੋਟਲ ਹੀ ਖਤਮ ਹੋ ਜੂ, ਕਿਉਂਕਿ ਜਿਹੜੇ ਦਸ ਵੀਹ ਬੰਦੇ ਉਹਦੇ ਜਿੱਤਣੇ ਆ ਦਿੱਲੀ ਦੇ ਵਿੱਚ ਇਸ ਟਾਈਮ ਵੀਹ ਜਾਂ ਇੱਕੀ ਉਹਦੇ ਉੱਪਰ ਅੱਗੇ ਆ। ਬਲੀ ਤੁਸੀਂ ਇੱਕ ਚੀਜ਼ ਨੋਟ ਕਰਿਓ, ਇਹ ਲੋਕਾਂ ਨੂੰ ਇੱਕ ਪਲੇਟਫਾਰਮ 'ਤੇ ਆਉਣਾ ਹੀ ਪੈਣਾ। ਰਹੀ ਗੱਲ ਪੰਜਾਬ ਦੀ, ਅੱਜ ਪੰਜਾਬ ਦਾ ਜਿਹੜਾ ਮਸਲਾ ਹੈ ਨਾ, ਪੰਜਾਬ ਦੇ ਵਿੱਚ ਭਾਜਪਾ ਨੂੰ ਨਕਾਰ ਦਿੱਤਾ ਜਾ ਰਿਹਾ ਹੈ, ਪਰ ਇਹ ਨਹੀਂ ਪਤਾ ਸਾਡੇ ਪੰਜਾਬੀਆਂ ਨੂੰ। ਮੈਂ ਆਪਣੇ ਹਿੰਦੂ ਭਰਾਵਾਂ ਨੂੰ ਵੀ ਗੱਲ ਕਰਨ ਜਾ ਰਿਹਾ, ਮੈਂ ਪੰਜਾਬੀ ਭਰਾਵਾਂ ਨੂੰ ਵੀ ਗੱਲ ਕਰਨ ਜਾ ਰਿਹਾ ਵੀ ਇੱਕ ਵਾਰ ਪੰਜਾਬ ਦੇ ਵਿੱਚ ਮੋਦੀ ਸਾਹਿਬ ਨੂੰ ਮੌਕਾ ਦੇ ਕੇ ਦੇਖੋ। ਮੋਦੀ ਸਾਹਿਬ ਜਿੰਨਾ ਪੰਜਾਬ ਨੂੰ ਪਿਆਰ ਕਰਦੇ ਨੇ, ਸ਼ਾਇਦ ਹਿੰਦੁਸਤਾਨ ਦੇ ਕਿਸੇ ਵੀ ਸਟੇਟ ਨੂੰ ਪਿਆਰ ਨਹੀਂ ਕਰਦੇ। ਮੋਦੀ ਸਾਹਿਬ ਜਿੰਨਾ ਸਿੱਖੀ ਨੂੰ ਪਿਆਰ ਕਰਦੇ ਨੇ, ਜਿੰਨਾ ਛੋਟੇ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਨੇ, ਜਿੰਨਾ ਗੁਰੂ ਸਾਹਿਬਾਨਾਂ ਨੂੰ ਪਿਆਰ ਕਰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਮੋਦੀ ਸਾਹਿਬ ਨੇ ਬੜਾ ਲੰਬਾ ਸਮਾਂ ਕੰਮ ਕੀਤਾ ਹੈ, ਉਹ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਨੇ, ਲੇਕਿਨ ਸਾਡੇ ਪੰਜਾਬ ਦੇ ਲੋਕ ਸਮਝਣ ਨੂੰ ਤਿਆਰ ਨਹੀਂ ਹੈ। ਪਰ ਇੱਕ ਗੱਲ ਤੁਸੀਂ ਇਹ ਨੋਟ ਕਰਿਓ ਕਿ ਉਹ ਸਮਾਂ ਆ ਗਿਆ ਜਦੋਂ ਪੰਜਾਬ ਦੇ ਵਿੱਚ ਵੀ ਮੋਦੀ ਸਾਹਿਬ ਦੀ ਸਰਕਾਰ ਬਣੂਗੀ। ਮੋਦੀ ਸਾਹਿਬ ਦੀ ਸਰਕਾਰ ਜ਼ਰੂਰ ਬਣੂਗੀ, ਪਰ ਇੱਕ ਗੱਲ ਹੈ ਕਿ ਪੰਜਾਬ ਜੇ ਚਾਹੁੰਦਾ ਕਿ ਤਰੱਕੀ ਵੱਲ ਵਧੇ ਤਾਂ ਮੋਦੀ ਸਾਹਿਬ ਨੂੰ ਲਿਆਉਣਾ ਹੀ ਪਊਗਾ। ਇਹ ਕੋਈ ਦੋ ਰਾਏ ਨਹੀਂ ਹੈ ਕਿ ਮੋਦੀ ਸਾਹਿਬ ਨੂੰ ਅਸੀਂ ਫੇਰ ਭਾਜਪਾ ਦੇ ਜਿੰਨੇ ਵੀ ਕਾਰਿਆਕਰਤਾ ਵਧਾਈ ਦਿੰਦੇ ਹਾਂ ਕਿ ਉਹਨਾਂ ਦੀ ਜੋ ਸੋਚ ਹੈ, ਇਹ ਇੱਕ ਗਰੁੱਪ ਬਣਿਆ ਹੋਇਆ, ਮੋਦੀ ਸਾਹਿਬ ਹੋ ਗਏ, ਅਡਵਾਨੀ ਹੋ ਗਏ, ਜਾਂ ਜਿਹੜੇ ਜਿਹੜੇ ਲੋਕ ਦੇਸ਼ ਨੂੰ ਪਿਆਰ ਕਰਦੇ ਨੇ, ਇਹ ਲੋਕਾਂ ਨੇ ਲੈਣਾ ਕੀ ਹੈ? ਕਦੇ ਸੁਣਿਆ ਕਿ ਮੋਦੀ ਨੇ ਪੈਸਾ ਖਾ ਲਿਆ? ਕਿਹਦੇ ਵਾਸਤੇ?
ਬਿਲਕੁਲ ਸਰ,
ਕਿਸੇ ਵਾਸਤੇ ਨਹੀਂ ਹੈ। ਲੋਕਾਂ ਨੂੰ ਪੈਸਾ ਦੇ ਰਹੇ ਨੇ। ਤੁਸੀਂ ਦੇਖੋ ਕਿ ਅੱਜ ਤੁਸੀਂ ਹਿੰਦੁਸਤਾਨ ਦੇ ਨਿਕਲ ਕੇ ਦੇਖੋ ਬਾਹਰ, ਕਿੰਨੀਆਂ ਸੜਕਾਂ ਬਣ ਚੁੱਕੀਆਂ ਨੇ, ਕਿੱਡੇ ਕਿੱਡੇ ਫਲਾਈਓਵਰ ਬਣ ਚੁੱਕੇ ਨੇ, ਆਪਾਂ ਸੋਚ ਹੀ ਨਹੀਂ ਸਕਦੇ। ਜਦੋਂ ਆਪਾਂ ਬਾਹਰ ਨਿਕਲਦੇ ਨਾ, ਫੇਰ ਲੱਗਦਾ ਪਤਾ ਕਿ ਭਾਜਪਾ ਨੇ ਕਿੰਨਾ ਕੁ ਡਿਵੈਲਪ ਸਾਡਾ ਦੇਸ਼ ਕਰਤਾ ਹੈ। ਸਾਡੇ ਦੇਸ਼ ਦਾ ਨਾਮ ਅੱਜ ਪੂਰੇ ਵਰਲਡ ਦੇ ਵਿੱਚ ਹੈ, ਡੰਕਾ ਵੱਜ ਰਿਹਾ ਅੱਜ ਮੋਦੀ ਸਾਹਿਬ ਦਾ। ਤੁਸੀਂ ਇਹ ਦੇਖੋ, ਦੇਸ਼ ਦੇ ਬੜੇ ਬੜੇ ਜਿਹੜੇ ਲੀਡਰ ਨੇ ਉਹ ਕਿਸੇ ਹੋਰ ਮੂਹਰੇ ਨਹੀਂ ਝੁਕਦੇ, ਝੁਕਦੇ ਕਿਹਦੇ ਮੂਹਰੇ ਆ? ਮੋਦੀ ਮੂਹਰੇ ਝੁਕਦੇ ਆ। ਮੋਦੀ ਦੀ ਜੈ ਜੈ, ਮੋਦੀ ਦੀ ਜੈ ਜੈ ਤੇ ਮੋਦੀ ਦੀ ਜੈ ਜੈ ਰਹਿਣੇ ਵਾਲੀ ਸਾਹਿਬ।
Thank you very much ਜੀ। ਜਿਵੇਂ ਕਿ ਮੈਂਡਰੋ ਸਾਹਿਬ ਨੇ ਕਿਹਾ ਵਾ, ਮੈਂ ਜਾਣਦਾ ਵਾਂ ਕਿ ਉਹ ਵੀ ਬਹੁਤ ਵਧੀਆ ਬੁਲਾਰੇ ਵੀ ਨੇ ਤੇ ਉਹਨਾਂ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਡਬਲ ਇੰਜਨ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਦੋ ਇੰਜਨਾਂ ਦੀ ਸਰਕਾਰ ਜਿਵੇਂ ਕਿ ਬਾਈ ਸੂਬਿਆਂ ਦੇ ਵਿੱਚ ਚੱਲਦੀ ਪਈ ਹੈ, ਉਹ ਉਸ ਹਿਸਾਬ ਨਾਲ ਪੰਜਾਬ ਨੂੰ ਵੀ ਜ਼ਰੂਰਤ ਹੈ ਜੇਕਰ ਮੁੜ ਪੰਜਾਬ ਨੂੰ ਆਪਾਂ ਲੀਹ ਤੇ ਲਿਆਉਣਾ ਵਾ। ਸਾਡੇ ਨਾਲ ਟੰਡਨ ਸਾਹਿਬ ਵੀ ਨੇ। ਟੰਡਨ ਸਾਹਿਬ, ਆਪਾਂ ਦੇਖਿਆ ਵਾ ਅੱਜ ਲਗਭਗ ਜਿਹੜੇ ਰੁਝਾਨ ਨੇ, ਨਤੀਜੇ ਵੀ ਹੁਣ ਆਉਣੇ ਸ਼ੁਰੂ ਹੋ ਗਏ ਨੇ ਤੇ ਲਗਭਗ ਬੀਜੇਪੀ ਹੈ ਸਰਕਾਰ ਬਣਾਉਣ ਦੇ ਵੱਲ ਅਗਰਸਰ ਹੈ ਜੀ। ਤੁਹਾਡੇ ਹਿਸਾਬ ਦੇ ਨਾਲ ਜੇਕਰ ਉੱਥੇ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਉਹ ਚੀਜ਼ ਦਾ ਇੰਪੈਕਟ ਪੰਜਾਬ 'ਚ ਕੀ ਪੈ ਸਕਦਾ?
ਪੰਜਾਬ ਤੇ ਵਧੀਆ ਹੀ ਇਫੈਕਟ ਪਊਗਾ। ਲੇਕਿਨ ਜੋ ਮੈਨਨ ਸਾਹਿਬ ਨੇ ਕਿਹਾ ਜਾਂ ਫੱਲੀ ਸਾਹਿਬ ਨੇ ਕਿਹਾ, ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਮੈਂ ਇੱਕ ਪੰਜਾਬ ਦਾ ਵਸਿੰਦਾ ਹੋਣ ਦੇ ਕਰਕੇ ਜ ਸਾਰੇ ਭਾਈਚਾਰੇ ਨੂੰ, ਚਾਹੇ ਜ਼ਿਮੀਂਦਾਰ ਭਾਈਚਾਰਾ, ਹਿੰਦੂ ਭਾਈਚਾਰਾ ਕੋਈ ਵੀ ਹੈ, ਵੀ ਇੱਕ ਵਾਰੀ ਮੋਦੀ ਨੂੰ ਲਿਆਓ ਅਤੇ ਫਿਰ ਉਹਨਾਂ ਰੰਗ ਦੇਖੋ ਪੰਜਾਬ ਦੇ ਕੀ ਹੈ। ਜਿਹੜਾ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਆਈਆਂ, ਅਕਾਲੀ ਆਏ, ਕਾਂਗਰਸ ਆਏ, ਇਹ ਸਭ ਲੁੱਟੇ ਹੀ ਲੁੱਟਿਆ, ਕੁਛ ਨਹੀਂ, ਉੱਦਾਂ ਹੀ ਸੜਕਾਂ, ਉੱਦਾਂ ਹੀ ਕੁਛ ਹੈ, ਸ਼ਰਾਬਾਂ ਵੇਚੀਆਂ, ਜੋ ਵੀ ਕੀਤਾ। ਅਤੇ ਮੋਦੀ ਸਾਹਿਬ ਨੂੰ ਲਿਆਓ ਤੁਸੀਂ, ਪੰਜ ਸਾਲ 'ਚ ਦੇਖਿਓ ਪੰਜਾਬ ਕਿੱਥੇ ਜਾਂਦਾ।
Thank you very much ਜੀ। ਜਿਵੇਂ ਕਿ ਆਪਾਂ ਸਾਰਿਆਂ ਨੇ ਗੱਲ ਸੁਣੀ ਹੈ ਕਿ ਅੱਜ ਜਿਹੜਾ ਦਿੱਲੀ ਦਾ ਜਿਹੜਾ ਸਿਸਟਮ ਹੈ, ਦਿੱਲੀ ਦੇ ਵਿੱਚ ਕਰਕੇ ਬਹੁਤ ਉਤਸ਼ਾਹ ਹੈ ਤੇ ਦਿੱਲੀ ਦੀ ਜਿਹੜੀ ਸਿਆਸਤ ਹੈ ਉਹ ਪੰਜਾਬ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਪੰਜਾਬ ਦਾ ਇੱਕ ਤਰ੍ਹਾਂ ਦਾ ਪੰਜਾਬ ਦਿੱਲੀ ਦਾ ਗੁਆਂਢੀ ਸੂਬਾ ਹੀ ਹੈ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਉੱਥੋਂ ਦਾ ਜਿਹੜਾ ਇੰਪੈਕਟ ਹੈ ਪੋਲੀਟਿਕਸ ਦਾ, ਉਹਦਾ ਬਹੁਤ ਖਾਸ ਅਸਰ ਪੈਂਦਾ। ਫੱਲੀ ਸਾਹਿਬ, ਲਾਸਟ ਦੇ ਵਿੱਚ ਆਪਾਂ ਦੇਖਿਆ ਵਾ ਕਿ ਦਿੱਲੀ ਹੁਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਪੰਜਾਬ ਦੇ ਵਿੱਚ ਵਰਤਮਾਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤਾਂ ਸਰ, ਜਦੋਂ ਹੁਣ ਦਿੱਲੀ ਦੇ ਵਿੱਚ ਸਿੰਘਾਸਨ ਡੋਲੂਗਾ ਤਾਂ ਤੁਹਾਡੇ ਹਿਸਾਬ ਦੇ ਨਾਲ ਜਿਹੜਾ ਉਹ ਸਿੰਘਾਸਨ ਡੋਲਣਾ, ਉਹਦਾ ਕੋਈ ਇਫੈਕਟ ਪੰਜਾਬ ਦੇ ਉੱਤੇ ਪਊ ਸਰ?
ਸੌ ਪਰਸੈਂਟ ਇਫੈਕਟ ਪਊਗਾ ਜੀ। ਪੰਜਾਬ ਦੇ ਲੋਕਾਂ ਨੇ ਅੱਜ ਹੀ ਸਮਝ ਲੈਣਾ, ਸਮਝ ਗਏ ਹੋਣੇ ਹੈ ਕਿ ਜੇ ਅਸੀਂ ਜਿਹੜੀ ਡਿਵੈਲਪਮੈਂਟ ਕਰਾਂਗੇ, ਜੇ ਅਸੀਂ ਡਿਵੈਲਪਮੈਂਟ ਚਾਹੁੰਦੇ ਹਾਂ ਪੰਜਾਬ ਦੀ, ਤਾਂ ਸਾਨੂੰ ਭਾਰਤੀ ਜਨਤਾ ਪਾਰਟੀ ਔਰ ਮੋਦੀ ਸਾਹਿਬ ਦੀ ਪਿਆਰ ਦੇ ਨਾਲ ਪੰਜਾਬ ਦੀ ਤਰੱਕੀ ਵਾਸਤੇ ਉਹਨਾਂ ਨੂੰ ਬੀਜੇਪੀ ਨੂੰ ਇੱਥੇ ਲਿਆਉਣਾ ਪੈਣਾ। ਔਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਫਰਕ ਹੈ ਜੀ, ਇਸ ਟਾਈਮ ਪੰਜਾਬ ਦਾ ਹਾਲਾਤ ਬਹੁਤ ਮਾੜੇ ਹੈ। ਨਸ਼ਾ, ਲੁੱਟ ਖੋਹ, ਤੁਸੀਂ ਤਹਿਸੀਲਦਾਰ ਦੇ ਕੋਲ ਜਾਓ ਤਾਂ ਪੈਸੇ ਲੁੱਟ ਰਹੇ ਲੋਕ, ਤੁਸੀਂ ਕਿਤੇ ਜਾਓ ਰਿਸ਼ਵਤ ਜਿਹੜੀ ਹੈ ਅੱਗੇ ਨਾਲੋਂ ਹਜ਼ਾਰਾਂ ਗੁਣਾ ਵੱਧ ਗਈ ਹੈ, ਸੈਕ ਦੁੱਗਣੀ ਨਹੀਂ ਹੋ ਗਈ, ਹਜ਼ਾਰਾਂ ਗੁਣਾ ਵੱਧ ਗਈ ਹੈ। ਔਰ ਦੇਖੋ ਨਸ਼ਾ ਕਿੰਨਾ ਵੱਧ ਗਿਆ, ਲੋਕ ਦੂਜੇ ਨੂੰ ਖਾ ਰਹੇ ਹੈ, ਐਮ ਏ ਦੇ ਐਮ ਐਲ ਏ ਦੇਖੋ ਕਿੱਦਾਂ ਲੁੱਟ ਰਹੇ ਹੈ। ਮਤਲਬ ਦੇਖੋ ਹਾਲਾਤ ਇਹਨਾਂ ਦੇ ਹੈ ਕਿ ਇੱਕ ਜਿਹੜੀ ਨਾਈਨਟੀ ਫੋਰ ਯਾਨੀ ਚੁਰਾਨਵੇਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦਿੱਤੀਆਂ ਸੀ, ਇਸ ਟਾਈਮ ਉਹ ਬੰਦੇ ਜਿਹੜੇ ਕਹਿੰਦੇ ਸੀ ਅਸੀਂ ਨਾ ਕਮਰਾ ਲੈਂਗੇ ਨਾ ਕਾਰ ਲੈਂਗੇ, ਅੱਜ ਆਪਣੀ ਮਾਂ ਵਾਸਤੇ ਵੀ, ਆਪਣੇ ਭਰਾ ਵਾਸਤੇ ਵੀ, ਆਪਣੀ ਭੈਣ ਵਾਸਤੇ ਵੀ ਸੌ ਸੌ ਗੱਡੀਆਂ, ਹਾਂਜੀ, ਬੰਗਲੇ, ਕਾਰ, ਲੁੱਟ ਫੁੱਟ ਸਭ ਕੁਝ ਚੱਲ ਰਿਹਾ। ਇਸ ਕਰਕੇ ਮੈਂ ਤਾਂ ਕਹਿੰਦਾ ਵੀ ਜੇ ਇਹ ਮੋਦੀ ਸਾਹਿਬ ਪੰਜਾਬ ਨੂੰ ਬਚਾਉਣਾ ਚਾਹੁੰਦੇ, ਇਸ ਟਾਈਮ ਜਿਹੜਾ ਸਾਡਾ ਪੰਜਾਬ ਹੈ ਉਹ ਫਸਿਆ ਪਿਆ ਔਰ ਬਹੁਤ ਬੁਰੇ ਹਾਲਾਤ ਦੇ ਉੱਤੇ ਹੈ, ਨਸ਼ੇ ਵੱਲੋਂ ਵੀ, ਫਾਈਨੈਂਸ਼ਲੀ ਹਾਲਤ ਵੀ ਬੜੀ ਮਾੜੀ ਹੈ, ਕਿ ਇੱਥੇ ਜਿਹੜੀ ਚੇਂਜ ਹੈ ਉਹ ਬਹੁਤ ਜ਼ਰੂਰੀ ਚਾਹੀਦੀ ਹੈ ਔਰ ਜਲਦ ਚਾਹੀਦੀ ਹੈ।
ਜਿਵੇਂ ਕਿ ਫੱਲੀ ਸਾਹਿਬ ਨੇ ਕਿਹਾ ਵਾ ਕਿ ਜਿਵੇਂ ਬਾਕੀ ਦੀਆਂ ਸਟੇਟਾਂ 'ਚ ਡਬਲ ਇੰਜਨ ਚੱਲਦਾ, ਤਾਂ ਉਹ ਜਿਹੜੀ ਤਬਦੀਲੀ ਦੀ ਹਵਾ ਵਾ ਉਹ ਪੰਜਾਬ ਦੇ ਵਿੱਚ ਵੀ ਚੱਲਣੀ ਚਾਹੀਦੀ ਹੈ, ਤਾਂ ਹੀ ਪੰਜਾਬ ਹੈ ਜਿਹੜਾ ਮੁੜ ਦੁਬਾਰਾ ਉੱਪਰ ਆ ਸਕਦਾ ਵਾ ਤੇ ਜਿਹੜਾ ਪੰਜਾਬ ਦਾ ਪਲੇਟਫਾਰਮ ਹੈ ਉਹ ਦੁਬਾਰਾ ਪੈਰਲਲ ਚੱਲ ਸਕਦਾ ਵਾ ਤੇ ਪੰਜਾਬ ਤਰੱਕੀ ਦੀਆਂ ਲੀਹਾਂ ਨੂੰ ਛੂਹ ਸਕਦਾ। Thank you ਜੀ, thank you very much.